ਤਾਂ ਗੁਰਦਾਸਪੁਰ ਤੋਂ ਮੰਦਭਾਗੀ ਖਬਰ ਸਾਹਮਣੇ ਆਈ ਹੈ। ਜੀ ਹਾਂ, ਦੋ ਭਰਾਵਾਂ ਤੇ ਕਾਲ ਬਣ ਕੇ ਸਫੈਦਾ ਡਿੱਗਿਆ ਹੈ। ਜੀ ਹਾਂ, ਸਫੈਦਾ ਡਿੱਗਣ ਦੇ ਨਾਲ ਦੋ ਸਕੇ ਭਰਾਵਾਂ ਦੀ ਮੌਤ ਹੋ ਚੁੱਕੀ ਹੈ। ਇੰਨਾ ਕੁ ਜ਼ਿਆਦਾ ਦਰਦਨਾਕ ਤੇ ਭਿਆਨਕ ਹਾਦਸਾ ਵਾਪਰਿਆ ਹੈ। ਰਾਹ ਜਾਂਦਿਆਂ ਦੋਨੋਂ ਸਕੇ ਭਰਾ ਜਿਹੜੇ ਹੈ ਆਪਣੀ ਭੈਣ ਦੇ ਭੋਗ ਤੇ ਚੱਲੇ ਸੀ। ਜੀ ਹਾਂ, ਭੈਣ ਦਾ ਭੋਗ ਸੀਗਾ ਔਰ ਉੱਥੇ ਆ ਭੋਗ ਦੇ ਅ, ਵਿੱਚ ਚੱਲੇ ਸੀ, ਭੋਗ ਤੇ ਚੱਲੇ ਸੀਗੇ, ਪਰ ਰਸਤੇ ਦੇ ਵਿੱਚ ਹੀ ਦੋਨੋਂ ਸਕੇ ਭਰਾਵਾਂ ਦੇ ਨਾਲ ਇਹ ਕਹਿਰ ਹੋ ਗਿਆ ਹੈ। ਕਾਲ ਬਣ ਕੇ ਸਫੈਦਾ ਇਹਨਾਂ ਦੋਨਾਂ ਸਕੇ ਭਰਾਵਾਂ ਤੇ ਡਿੱਗਾ ਹੈ। ਅ, ਰਾਹ ਦੇ ਵਿੱਚ ਜਾਂਦੇ ਸੀ ਸੜਕ ਦੇ ਉੱਪਰ ਤਾਂ ਉੱਪਰੋਂ ਸਫੈਦੇ ਦਾ ਟਾਹਣਾ ਟੁੱਟ ਕੇ ਜਦੋਂ ਡਿੱਗਿਆ ਤਾਂ ਦੋਨਾਂ ਭਰਾਵਾਂ ਦੇ ਸਿਰ ਦੇ ਵਿੱਚ ਵੱਜਿਆ ਹੈ ਔਰ ਮੌਕੇ ਤੇ ਹੀ ਮੌਤ ਹੋ ਚੁੱਕੀ ਹੈ। ਤਸਵੀਰ ਤੁਸੀਂ ਦੇਖ ਸਕਦੇ ਹੋ, ਭੈਣ ਦਾ ਭੋਗ ਸੀਗਾ ਔਰ ਭੈਣ ਦੇ ਭੋਗ ਤੇ ਹੀ ਇਹ ਦੋਵੇਂ ਭਰਾ ਚੱਲੇ ਸੀ, ਪਰ ਦੋਨਾਂ ਭਰਾਵਾਂ ਦੀ ਰਸਤੇ ਦੇ ਵਿੱਚ ਹੀ ਮੌਤ ਹੋ ਗਈ। ਇੰਨਾ ਕੁ ਜ਼ਿਆਦਾ ਇਹ ਦਰਦਨਾਕ ਭਾਣਾ ਵਾਪਰਿਆ ਹੈ। ਪ੍ਰਮਾਤਮਾ ਕਿਸੇ ਦੇ ਨਾਲ ਵੀ ਅਜਿਹਾ ਨਾ ਕਰੇ। ਦੋ ਸਕੇ ਭਰਾ ਆਪਣੇ ਭੈਣ ਦੇ ਕੋਲ ਚੱਲੇ ਸੀ, ਜਿਹਦਾ ਕਾਦੀਆਂ ਸ਼ੀਰਾ ਪਿੰਡ ਹੈ, ਗੁਰਦਾਸਪੁਰ ਦੇ ਕੋਲ ਹੀ ਹੈ, ਔਰ ਬੱਬੇ ਹਾਲੀ ਜਦੋਂ ਪਹੁੰਚਦੇ ਨੇ, ਬੱਬੇ ਹਾਲੀ ਮੇਨ ਸੜਕ ਤੇ ਜਦੋਂ ਪਹੁੰਚੇ, ਪੈਟਰੋਲ ਪੰਪ ਦੇ ਬਿਲਕੁਲ ਸਾਹਮਣੇ ਆ ਜਿਹੜਾ ਜਦੋਂ ਪਹੁੰਚੇ ਤਾਂ ਸਫੈਦਾ ਟੁੱਟ ਕੇ, ਸਫੈਦੇ ਦਾ ਕਟਾਣਾ ਜਿਹੜਾ ਉਹ ਟੁੱਟਿਆ ਔਰ ਬਾਈਕ ਤੇ ਦੋਨੋਂ ਜਣੇ ਸਵਾਰ ਸੀ ਔਰ ਸਫੈਦਾ ਜਿਹੜਾ ਆ ਸਿੱਧਾ ਆਣ ਕੇ ਤੇ ਉਹਨਾਂ ਦੇ ਉੱਪਰ ਡਿੱਗ ਜਾਂਦਾ ਹੈ, ਜਿਸ ਤੋਂ ਬਾਅਦ ਉਹਨਾਂ ਦੀ ਦੋਨਾਂ ਜਣਿਆਂ ਦੀ ਮੌਤ ਹੋ ਜਾਂਦੀ ਹੈ। ਮੌਕੇ ਤੇ ਹੀ ਦਮ ਤੋੜ ਦਿੰਦੇ ਨੇ। ਲਹੂ ਲੁਹਾਨ ਆ ਜਿਹੜੇ ਸਰੀਰ ਪਏ ਨੇ, ਜਿਨ੍ਹਾਂ ਨੂੰ ਦੇਖ ਕੇ ਆ, ਪਰਿਵਾਰ ਦਾ ਰੋਣਾ ਨਿਕਲ ਗਿਆ। ਜਦੋਂ ਪਰਿਵਾਰਕ ਮੈਂਬਰ ਉਹਨਾਂ ਦੇ ਕੋਲ ਪਹੁੰਚੇ ਤਾਂ ਜਦੋਂ ਉਹਨਾਂ ਨੇ ਦੇਖਿਆ ਆ ਦੋਨਾਂ ਜਣਿਆਂ ਦੀ ਉੱਥੇ ਡੈੱਡ ਬਾਡੀ ਜਿਹੜੀ ਪਈ ਹੋਈ ਸੀ, ਔਰ ਜਦੋਂ ਦੇਖਿਆ ਤਾਂ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਸੀ। ਪਰਿਵਾਰ ਧਾਹਾਂ ਮਾਰ ਕੇ ਰੋ ਪਿਆ। ਤੁਸੀਂ ਦੇਖ ਸਕਦੇ ਹੋ, ਬੱਚਿਆਂ ਦੇ ਕੋਲੋਂ ਜਰਿਆ ਨਹੀਂ ਗਿਆ, ਕਿਵੇਂ ਬਾਪੂ ਕਹਿ ਕੇ ਅ, ਉੱਥੇ ਰੋ ਰਹੇ ਨੇ ਕਿ ਬਾਪੂ ਉੱਠ, ਇੱਕ ਵਾਰ ਤਾਂ ਉੱਠ। ਇੰਨੀ ਕੁ ਜ਼ਿਆਦਾ ਇਹ ਦਰਦਨਾਕ ਤਸਵੀਰ ਹੈ। ਆਪਣੀ ਭੈਣ ਦੇ ਭੋਗ ਤੇ ਚੱਲੇ ਸੀ, ਭੋਗ ਤੇ ਜਾ ਰਹੇ ਸੀਗੇ, ਉਧਰ ਉਹ ਉਡੀਕਦੇ ਰਹੇ ਤੇ ਇੱਧਰ ਇਹ ਦੋਨਾਂ ਭਰਾਵਾਂ ਦੀ ਮੌਤ ਹੋ ਗਈ। ਕਾਲ ਬਣ ਕੇ ਸਫੈਦੇ ਦਾ ਟਾਹਣਾ ਜਿਹੜਾ ਆ ਉਹ ਇਹਨਾਂ ਦੋਨਾਂ ਭਰਾਵਾਂ ਤੇ ਡਿੱਗਿਆ ਹੈ ਔਰ ਜਦੋਂ ਹੀ ਸਫੈਦੇ ਦਾ ਟਾਹਣਾ ਡਿੱਗਿਆ ਹੈ ਤਾਂ ਮੌਕੇ ਤੇ ਹੀ ਦੋਨਾਂ ਭਰਾਵਾਂ ਦੀ ਮੌਤ ਹੋ ਜਾਂਦੀ ਹੈ। ਬੜੀ ਹੀ ਮੰਦਭਾਗੀ ਘਟਨਾ ਇਹ ਘਟੀ ਹੈ ਦੋਨਾਂ ਭਰਾਵਾਂ ਦੇ ਨਾਲ। ਇੱਕ ਤਾਂ ਉਹ ਭੈਣ ਜਿਹੜੀ, ਜਿਸ ਭੈਣ ਦੇ ਭੋਗ ਤੇ ਇਹ ਚੱਲੇ ਸੀ ਦੋਵੇਂ ਭਰਾ, ਦੋਵੇਂ ਸਕੇ ਭਰਾ ਸੀਗੇ, ਔਰ ਜਦੋਂ ਘਰੋਂ ਨਿਕਲੇ ਬੱਬੇ ਖਾਲੀ ਦੇ ਕੋਲ ਗਏ ਤਾਂ ਬੱਬੇ ਖਾਲੀ ਸੜਕ ਤੇ ਕਾਲ ਬਣ ਕੇ ਸਫੈਦਾ ਉਹ ਵੇਲੇ ਘੜੀ ਨੂੰ ਆਇਆ, ਇਹਨਾਂ ਦੇ ਉੱਪਰ ਉਹ ਸਫੈਦਾ ਡਿੱਗ ਜਾਂਦਾ ਹੈ ਤਾਂ ਸਿਰ ਦੇ ਵਿੱਚ ਸਫੈਦਾ ਲੱਗਣ ਦੇ ਨਾਲ ਮੌਕੇ ਤੇ ਹੀ ਦੋਨਾਂ ਸਕੇ ਭਰਾਵਾਂ ਦੀ ਮੌਤ ਹੋ ਜਾਂਦੀ ਹੈ। ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਅ, ਦਰਦ ਉਸ ਪਰਿਵਾਰ ਦਾ ਦੇਖਿਆ ਨਹੀਂ ਜਾਂਦਾ, ਜਿਹੜਾ ਪਰਿਵਾਰ ਬਾਰ-ਬਾਰ ਆਵਾਜ਼ਾਂ ਮਾਰ ਰਿਹਾ ਹੈ ਕਿ ਇੱਕ ਵਾਰੀ ਵਾਪਸ ਆ ਜਾਓ। ਇੰਨਾ ਕੁ ਜ਼ਿਆਦਾ ਉਹ ਅ, ਦਰਦ ਭਰਿਆ।
ਆ ਜਿਹੜਾ ਦ੍ਰਿਸ਼ ਹੈ ਜਿਹੜਾ ਦੇਖਿਆ ਨਹੀਂ ਜਾਂਦਾ। ਅ, ਦੋ ਲਾਸ਼ਾਂ ਪਈਆਂ ਹੋਈਆਂ ਨੇ ਦੋਨਾਂ ਸਕੇ ਭਰਾਵਾਂ ਦੀਆਂ, ਜਿਹੜੇ ਸਕੇ ਭਰਾ ਆਪਣੀ ਭੈਣ ਦੇ ਭੋਗ ਤੇ ਚੱਲੇ ਸੀ, ਪਰ ਰਸਤੇ ਦੇ ਵਿੱਚ ਹੀ ਉਹਨਾਂ ਦੇ ਨਾਲ ਇਹ ਵੱਡੀ ਅਣਹੋਣੀ ਘਟੀ ਹੈ। ਦੋਨਾਂ ਭਰਾਵਾਂ ਦੀ ਮੌਕੇ ਤੇ ਹੀ ਮੌਤ ਹੋ ਚੁੱਕੀ ਹੈ ਰਸਤੇ ਦੇ ਵਿੱਚ ਹੀ।
ਗੁਰਮੀਤ ਸਿੰਘ, ਪਿੰਡ ਵਾਸੀ ਸ਼ੂਰ ਕਲਾਂ, ਉਹ ਜਾਣੇ ਨੇ ਖਾਰੇ ਤੇ ਆਉਂਦਿਆਂ ਰਸਤੇ ਵਿੱਚ ਐਕਸੀਡੈਂਟ ਹੋ ਗਿਆ। ਸਾਨੂੰ ਪਤਾ ਲੱਗਾ, ਅਸੀਂ ਮੌਕੇ ਤੇ ਆਏ ਹਾਂ, ਪਰ ਇੱਥੇ ਹੋਰ ਵੀ ਜਿਹੜਾ ਸਮਾਨ ਪਿਆ ਵਾ ਤੇ ਉਹ ਕਹਿੰਦੇ ਆ ਟਹਿਣਾ ਵੱਜ ਕੇ ਡਿੱਗਾ। ਅਸੀਂ ਜਿਹੜੀ ਆ ਪੂਰੀ ਆਪਣੀ ਜਾਣਕਾਰੀ ਕਰਾਉਣੀ ਚਾਹੁੰਦੇ ਆ ਵੀ ਇਹ ਜਿਹੜਾ ਵਾ ਕੀ ਇਹਨਾਂ ਨੇ ਭਾਣਾ ਵਰਤਿਆ ਵਾ। ਫੇਰ ਅਸੀਂ ਜਿਹੜਾ ਅਗਲੀ ਕਾਰਵਾਈ ਜਿਹੜੀ ਹੋਏਗੀ, ਫੇਰ ਅਸੀਂ ਜਾ ਰਹੇ ਨੇ ਕਾ- ਇਹ ਖਾਰੇ
ਕਾਦੀ ਮਿਰਜੇ ਦੀਆਂ।
ਕਾਦੀਆਂ ਮਿਰਜ਼ਾਂ ਲਾਗੇ ਖਾਰਾ ਵਾ। ਹਾਂਜੀ।
ਦੀ ਗੱਲ ਹੈ, ਕਰੀਬ ਗਿਆਰਾਂ ਵਜੇ ਕੇ ਦਸ ਮਿੰਟ ਤੁਹਾਨੂੰ ਕਾਲ ਆਈ ਕੰਟਰੋਲ ਰੂਮ ਤੋਂ ਕਿ ਬੱਬੇ ਵਾਲੇ ਲਾਗੇ ਪੰਪ ਲਾਗੇ ਇੱਕ ਐਕਸੀਡੈਂਟ ਹੋਇਆ ਹੈ, ਜਿੱਥੇ ਮੌਕੇ ਤੇ ਪਹੁੰਚੇ, ਪਹੁੰਚ ਵੇਖਿਆ ਜਿੱਥੇ ਦੋ ਬੰਦਿਆਂ ਦੀ ਡੈਥ ਹੋ ਚੁੱਕੀ ਸੀ, ਜਿਹੜੇ ਕਿ ਜਿਸ ਦਾ ਨਾਂ, ਇੱਕ ਦਾ ਨਾਂ ਬਲਕਾਰ ਸਿੰਘ, ਗੁਰਮੇਜ ਸਿੰਘ ਸਨ of ਬੂੜ ਸਿੰਘ, ਦੋਵੇਂ ਵਾਸੀ ਸਹੂਰ ਦਰਾਂਗੇ ਲਾਗੇ ਪੈਂਦਾ ਇਹਨਾਂ ਦਾ ਜੀ। ਤੇ ਹੁਣ ਥਾਣੇ ਵਾਲਿਆਂ ਨੂੰ ਸੂਚਿਤ ਕਰ ਦਿੱਤਾ ਗਿਆ, ਕਾਨੂੰਨੀ ਕਾਰਵਾਈ ਕਰਨ ਤੋਂ ਬਾਅਦ ਅੱਗੇ ਦੀ ਕਾਰਵਾਈ ਹੋਏਗੀ ਜੀ।
ਇਹ ਦੋਵੇਂ ਭਰਾ ਸੀਗੇ?
ਦੋਵੇਂ ਸਕੇ ਭਰਾ ਸੀਗੇ ਜੀ, ਇੱਥੇ ਭੋਗ ਤੇ ਜਾ ਰਹੇ ਕਿਤੇ ਆਪਣੇ ਭੈਣ ਆਪਣੇ ਦੇ ਪਿੰਡ ਇੱਥੇ ਥਾਣੇ ਵਾਲੇ ਕਹਿੰਦੇ ਜੀ।
ਕਿੱਥੇ ਜਾ ਰਹੇ ਭੋਗੇ?
ਥਾਣੇ ਵਾਲੇ ਪਿੰਡ ਭੋਗ ਤੇ ਜਾ ਰਹੇ ਸੀ ਕਿਤੇ ਜੀ।
ਰਹਿਣ ਵਾਲੇ ਕਿੱਥੋਂ ਦੇ ਸੀਗੇ?
ਰਹਿਣ ਵਾਲੇ ਸਹੂਰ ਪਿੰਡ ਆ ਜੀ, ਦਰਾਂਗੇ ਲਾਗੇ।
ਕੀ ਕੰਮ ਕਾਰ ਕਰਦੇ ਤੇ ਕਿੰਨੀ ਕਿੰਨੀ ਉਮਰ ਵਾ?
ਖੇਤੀਬਾੜੀ ਦਾ ਕੰਮ ਕਰਦੇ, ਕਰੀਬ ਸੱਠ ਸਾਲ ਦੇ ਕਰੀਬ ਉਮਰ ਆ ਇਹਨਾਂ ਦੀ, ਕਰਦੇ ਕੰਮ ਕਰਦੇ।
ਇਹ ਦੋਵੇਂ ਸਕੇ ਭਰਾ ਸੀ?
ਦੋਵੇਂ ਸਕੇ ਭਰਾ ਏ।
ਹੁਣ ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਸਾਡੇ ਵੱਲੋਂ ਮੁੱਖ ਮੁੱਖ ਅਫਸਰ ਥਾਣਾ ਐਸਐਚਓ ਆ ਗਏ ਨੇ, ਉਹ ਅਗਲੀ ਕਾਰਵਾਈ ਉਹਨਾਂ ਨੇ ਕਰਨੀ ਹੈ ਤੇ ਐਸਐਸਐਫ ਸਾਡਾ ਮੌਕੇ ਤੇ ਪਹੁੰਚਦਾ ਟਾਈਮ ਕੰਮ ਹੀ ਆ, ਉਹ ਆ ਗਏ ਅਸੀਂ, ਅੱਗੇ ਦੀ ਕਾਰਵਾਈ ਥਾਣੇ ਵਾਲੇ ਕਰਨਗੇ ਜੀ। ਜੇ ਜਾ ਕੇ ਹਾਂਜੀ, ਇਹ ਡੈਡ ਬੋਡੀਆਂ ਹੁਣ ਸਿਵਲ ਹਸਪਤਾਲ ਲੈ ਕੇ ਜਾਣਗੇ, ਜਿੱਥੇ ਇਹਨਾਂ ਦਾ ਪੋਸਟਮਾਰਟਮ ਤੋਂ ਬਾਅਦ ਫਿਰ।
ਡੈਡ ਬੋਡੀਆਂ ਰਖਾਈਆਂ ਜਾ ਰਹੀਆਂ ਕਿਤੇ? ਪਰਿਵਾਰਕ ਮੈਂਬਰ ਆ ਗਏ?
ਹਾਂਜੀ।
ਕੌਣ ਕੌਣ ਆਇਆ ਇਹਨਾਂ ਦੀ ਫੈਮਿਲੀ ਚੋਂ ਹੁਣ?
ਇਹਦੇ ਭਰਾ ਭਰੂ ਦਾ ਲਾਗੇ ਆਂਢ ਗੁਆਂਢ ਸਾਰੇ ਹੈਗੇ ਜਿੰਨੇ ਹੈਗੇ ਇਹਨਾਂ ਦੇ।